ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ ਗੁਰਮਤਿ ਸਿੱਖਿਆ ਕੇਂਦਰ ਮਿੱਠਾਪੁਰ ਜਲੰਧਰ ਵਿਖੇ ਅੱਜ ਦੀ ਗੁਰਮਤਿ ਸੰਗੀਤ ਕਲਾਸ ਵਿੱਚ ਜੁੜ ਮਿਲ ਬੈਠੇ ਗੁਰੂ ਪਿਆਰ ਵਾਲੇ ਵਿਦਿਆਰਥੀਓ, ਗੁਰੂ ਫਤਿਹ ਪ੍ਰਵਾਨ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸੋ ਪਿਆਰੇ ਬੱਚਿਓ, ਆਪਣੀ ਅੱਜ ਦੀ ਕਲਾਸ ਜਿਹੜੀ ਹੈ ਉਹ ਅਸੀਂ ਅੱਜ ਨਵਾਂ ਸ਼ਬਦ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਆ। ਸ਼ਬਦ ਦੇ ਬੋਲ ਜਿਹੜੇ ਹੈਗੇ ਆ ਉਹ ਤੁਹਾਨੂੰ ਪਤਾ ਹੀ ਆ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ, ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਏ। ਸੋ ਇਹ ਜਿਹੜੇ ਅੱਜ ਆਪਾਂ ਇੰਨਾ ਕੁ ਜਿਹੜਾ ਸ਼ਬਦ ਦੀ ਇਹ ਸਥਾਈ ਸਥਾਈ ਆ, ਇਹ ਅਸੀਂ ਅੱਜ ਆਰੰਭ ਕਰਨੀ ਆ ਸਿੱਖਣੀ। ਸੋ ਪਹਿਲਾਂ ਮੈਂ ਤੁਹਾਡੇ ਨਾਲ ਵਜਾਊਂਗਾ ਇੱਕ ਵਾਰੀ, ਫਿਰ ਤੁਸੀਂ ਮੇਰੇ ਨਾਲ ਨਾਲ ਵਜਾਉਣੀ ਹੈ, ਠੀਕ ਹੈ ਜੀ? ਚਲੋ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਇੱਕ ਵਾਰ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ।
ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ ਚਰਨ ਗਏ, ਤਿਨ ਸਤਿਗੁਰ ਚਰਨ ਗਏ।
ਸਤਿਗੁਰ ਚਰਨ
ਤਿਨ ਸਤਿਗੁਰ ਚਰਨ ਗਏ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ, ਸਤਿਗੁਰ ਨਦਰ। ਹਾਂਜੀ, ਇਹ ਜਿਹੜਾ ਤੁਸੀਂ ਸਥਾਈ, ਹੁਣ ਤੁਸੀਂ ਬੱਚਿਓ ਆਪ ਹੀ ਸਾਰੀ ਸਥਾਈ ਆ ਜਿੰਨੀ ਆ, ਉਹ ਤੁਸੀਂ ਹੁਣ ਖੁਦ ਵਜਾਓਗੇ, ਠੀਕ ਹੈ ਜੀ? ਚਲੋ ਜੀ, ਸ਼ੁਰੂ ਕਰੋ ਜੀ।
ਸਤਿਗੁਰ ਨਦਰ ਕਰੇ, ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਜਿਸ ਪੂਰਬ ਲਿਖਿਆ, ਸਤਿਗੁਰ ਚਰਨ ਗਏ, ਸਤਿਗੁਰ ਚਰਨ ਗਏ।
ਲੱਖ ਖੁਸ਼ੀ।
ਸਤਿਗੁਰ ਨਦਰ ਕਰੇ,
ਅੱਗੇ। ਨਿਮਖ
ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ।
ਉਹ ਜਿਸ ਕੋ ਪੂਰਬ ਲਿਖਿਆ, ਤਿਨ
ਸਤਿਗੁਰ ਚਰਨ ਗਏ,
ਸੋ ਬੇਟੇ, ਇਹ ਆਪਣੀ ਜਿਹੜੀ ਆ ਇੰਨਾ ਜਿਹੜੀ ਇੰਨੀ ਆਪਣੀ ਸਥਾਈ ਸਥਾਈ ਹੈਗੀ ਆ, ਮੈਨੂੰ ਲੱਗ ਰਿਹਾ ਹਲੇ ਤੁਹਾਨੂੰ ਹੋਰ ਪ੍ਰੈਕਟਿਸ ਦੀ ਲੋੜ ਆ। ਸੋ ਅਸੀਂ ਪਹਿਲਾਂ ਇਸੇ ਨੂੰ ਹੀ, ਆਪਣੀ ਸਥਾਈ ਨੂੰ ਹੀ ਕੰਪਲੀਟ ਕਰਾਂਗੇ, ਫਿਰ ਅਸੀਂ ਸ਼ਬਦ ਦੇ ਅਗਲੇ ਜਿਹੜੇ ਪੈਰੇ ਵੱਲ ਜਾਂ ਸ਼ਬਦ ਦੇ ਅਗਲੇ ਅੰਤਰੇ ਵੱਲ ਵਧਾਂਗੇ। ਸੋ ਜਿਹੜਾ ਹੈਗਾ ਆ, ਅਸੀਂ ਥੋੜਾ ਜਿਹਾ ਪਿੱਛੇ ਅਗਰ ਆਪਾਂ ਲੈਸਨ ਦੇਖੀਏ ਤਾਂ ਇਸ ਸ਼ਬਦ ਤੋਂ ਪਹਿਲਾਂ ਅਸੀਂ ਜਿਹੜੀ ਸਾਡੀ ਕਲਾਸ ਦੀ ਰੂਟੀਨ ਸੀਗੀ, ਉਹ ਚੱਲ ਰਹੀ ਸੀਗੀ ਸਾਡੇ 10 ਥਾਟਾਂ ਦੀ, ਹਨਾ ਜੀ?
Yes, sir.
ਹਾਂ, 10 ਥਾਟ ਸੀਗੇ, ਜਿਹਦੇ ਵਿੱਚ ਸਾਡਾ ਪਹਿਲਾ ਸੀ ਬਿਲਾਵਲ, ਦੂਸਰਾ ਤੀਸਰਾ ਕਲਿਆਣ, ਚੌਥਾ ਪੰਜਵਾਂ ਭੈਰਵ, ਛੇਵਾਂ ਭੈਰਵ, ਸੱਤਵਾਂ ਮਾਰਵਾ, ਅੱਠਵਾਂ ਪੂਰਬੀ, ਨੌਵਾਂ ਤੋੜੀ ਤੋੜੀ, ਹਾਂ, ਨੰਬਰ 10 ਅਸਾਵਰੀ, ਆਸਾਵਰੀ।
ਖਮਾਜ, ਕਲਿਆਣ, ਕਾਫੀ, ਪੈਰੀ, ਪੁਰੀ, ਤੋੜੀ, ਤੋੜੀ, ਆਸਾਵਰੀ।
ਠੀਕ ਹੈ ਜੀ, ਇਹ ਸਾਡੇ ਸੀਗੇ ਥਾਟ। ਸੋ ਅਸੀਂ ਆਪਣੇ ਥਾਟ ਜਿਹੜੇ ਹੈਗੇ ਆ ਉਹ ਪੂਰੇ ਕਰ ਲਏ ਆ। ਸੋ ਜਿਹੜਾ ਹੈਗਾ ਨੰਬਰ ਵਾਈਜ਼ 1 ਬਾਈ 1 ਜਿਹੜਾ ਹੈਗਾ ਉਹ ਸਾਡੇ ਥਾਟਾਂ ਦੀ ਨਾਲ ਨਾਲ ਪ੍ਰੈਕਟਿਸ ਚੱਲ ਰਹੀ ਆ। ਸੋ ਆਪਾਂ ਕਰ ਵੀ ਰਹੇ ਆ, ਹਨਾ ਜੀ? ਤੇ ਤੁਸੀਂ ਆਹ ਸ਼ਬਦ ਨੂੰ ਅਸੀਂ ਜਿਹੜਾ ਹੈ ਇੱਕ ਵਾਰ ਸਥਾਈ ਜਿਹੜੀ ਅਸੀਂ ਉਹ ਫੇਰ ਤੋਂ ਤੁਹਾਡੀ ਕੰਪਲੀਟ ਕਰਕੇ ਆਪਾਂ ਨੈਕਸਟ ਜਦੋਂ ਅਸੀਂ ਸਾਡੀ ਜਿਹੜੀ ਅਗਲੀ ਕਲਾਸ ਹੋਊਗੀ ਬੁੱਧਵਾਰ ਦੀ ਜਾਂ ਵੀਰਵਾਰ ਦੀ, ਉਹਦੇ ਵਿੱਚ ਅਸੀਂ ਜਿਹੜਾ ਹੈਗਾ ਆਪਾਂ ਸਾਰੇ ਬੱਚਿਆਂ ਨੇ ਰਲ ਮਿਲ ਕੇ ਕੋਸ਼ਿਸ਼ ਕਰਨੀ ਹੈ ਕਿ ਆਪਾਂ ਉਸ ਦਿਨ ਰਿਦਮ ਦੇ ਨਾਲ ਆਪਣਾ ਸ਼ਬਦ ਨੂੰ ਕੰਪਲੀਟ ਕਰੀਏ। ਠੀਕ ਹੈ ਜੀ, ਹੁਣ ਕਲਾਸ ਦੀ ਸਮਾਪਤੀ ਹੈ ਇੱਥੇ ਹੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।